ਜਿੱਦਾਂ ਤੁਸੀਂ ਕਿਹਾ ਨਾ ਵੀ ਲੋਕਾਂ ਨੂੰ ਜਦੋਂ ਸ਼ੂਗਰ ਹੋ ਜਾਂਦੀ ਹੈ, ਲੋਕ ਦਵਾਈਆਂ ਖਾ ਖਾ ਕੇ, ਇੰਜੈਕਸ਼ਨ ਲੈ ਲੈ ਕੇ ਅੱਕ ਗਏ। ਜਿਹੜੇ ਲੋਕੀ ਬਹੁਤ ਸਾਲਾਂ ਤੋਂ ਗ੍ਰਸਤ ਨੇ, ਲੰਬੇ ਟਾਈਮ ਤੋਂ ਗ੍ਰਸਤ ਨੇ, ਜਾਂ ਜਿਨ੍ਹਾਂ ਨੂੰ ਇੰਸਟੈਂਟਲੀ ਸ਼ੂਗਰ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਘਟ ਜਾਂਦੀ ਹੈ, ਜਾਂ ਉਹ ਲੋਕ ਜਿਨ੍ਹਾਂ ਦੇ ਬਾਡੀ 'ਚ ਇਨਸੂਲਿਨ ਕਰਕੇ ਲੋਕ ਇੰਜੈਕਸ਼ਨ ਲੈਂਦੇ ਨੇ, ਠੀਕ ਹੈ, ਲੋਕਾਂ ਦੀ ਡਾਈਟ ਸ਼ਡਿਊਲ ਵੀ ਖਰਾਬ ਹੋ ਗਿਆ, ਲੋਕਾਂ ਦੀ ਬਾਡੀ ਦੇ ਵਿੱਚ ਥਕਾਨ ਭਰ ਗਈ, ਲੋਕੀ ਕਹਿੰਦੇ ਸਾਨੂੰ ਕਿਤੋਂ ਪਰਮਾਨੈਂਟ ਜਿਹੜਾ ਇਲਾਜ ਨਹੀਂ ਮਿਲਿਆ, ਟ੍ਰੀਟਮੈਂਟ ਨਹੀਂ ਮਿਲਿਆ, ਰਾਈਟ? ਅਸੀਸ ਆਯੁਰਵੇਦਾ ਨੇ ਗਲੂਕੋ ਕੇਅਰ ਨਾਂ ਦਾ ਜਿਹੜਾ ਇਹ ਪ੍ਰੋਡਕਟ ਮਾਰਕੀਟ 'ਚ ਲਾਂਚ ਕੀਤਾ, ਇਹ ਔਸਮ ਹੈ। ਇਹ ਤਕਰੀਬਨ ਸਮਾਜ ਦੀ ਹਰ ਫੈਮਿਲੀ, ਪੰਜਾਬ ਦੀ, ਇੰਡੀਆ ਦੀ, ਜਿਹੜੇ ਕਿ ਰੱਬ ਨਾ ਕਰੇ, ਗੋਡ ਫੋਰਬਿਡ, ਕਿਸੇ ਵੀ ਇਨਸਾਨ ਨੂੰ ਸ਼ੂਗਰ ਹੈ, ਉਹਦੇ ਲਈ ਇਹ ਰਾਮਬਾਣ ਇਲਾਜ ਹੈ। ਇਸ ਪ੍ਰੋਡਕਟ ਨੂੰ ਨਾ ਤਾਂ ਖਾਣ ਦੀ ਲੋੜ ਹੈ, ਨਾ ਇਹਨੂੰ ਪੀਣਾ, ਨਾ ਇੰਜੈਕਟ ਕਰਨਾ ਹੈ। ਇਹ ਲਿਕੁਇਡ ਫਾਰਮ ਦੇ ਵਿੱਚ ਹੈ। ਇਹਨੂੰ ਪ੍ਰੋਡਕਟ ਨੂੰ ਕਰਨਾ ਕੀ ਹੈ? ਇਹਦੇ ਚੋਂ ਸਿਰਫ ਪੰਜ ਛੇ ਡ੍ਰੌਪਸ ਲੈਣੀਆਂ ਨੇ। ਜਦੋਂ ਕਿਸੇ ਇਨਸਾਨ ਨੂੰ ਲੱਗਦਾ ਹੈ, ਉਹ ਡਜ਼ਨਟ ਮੈਟਰ ਕਿ ਉਹ ਲੇਡੀਜ਼ ਹੈ ਕਿ ਜੈਂਟਸ ਹੈ, ਕੌਣ ਹੈ, ਜਦੋਂ ਉਹਨੂੰ ਇਹ ਲੱਗਦਾ ਵੀ ਇੰਸਟੈਂਟਲੀ ਉਹਦੀ ਸ਼ੂਗਰ ਬਹੁਤ ਜ਼ਿਆਦਾ ਵੱਧ ਗਈ, ਜਾਂ ਉਹਨੂੰ ਲੱਗਦਾ ਮੇਰੀ ਇੱਕੋ ਦਮ ਇੰਸਟੈਂਟਲੀ ਸ਼ੂਗਰ ਘਟ ਗਈ, ਇਹਦੇ ਪੰਜ ਛੇ ਡ੍ਰੌਪ ਆਪਣੇ ਹੱਥ ਤੇ ਲੈਣੇ ਨੇ। ਹੱਥ ਦੀਆਂ ਹਥੇਲੀਆਂ ਤੇ ਤਿੰਨ ਤੋਂ ਚਾਰ ਮਿੰਟ ਤੱਕ ਮਸਾਜ ਕਰਨੀ ਹੈ, ਜਦ ਤੱਕ ਉਹ ਹਥੇਲੀ ਦੇ ਵਿੱਚ ਚਮੜੀ 'ਚ ਐਬਜ਼ੌਰਬ ਨਹੀਂ ਹੋ ਜਾਂਦਾ। ਇਸੇ ਤਰ੍ਹਾਂ ਪੈਰਾਂ ਦੀਆਂ ਥਲੀਆਂ ਦੇ ਉੱਪਰ, ਜਿਹੜੀਆਂ ਪੈਰਾਂ ਦੀਆਂ ਤਲੀਆਂ ਹੁੰਦੀਆਂ, ਉਹਦੇ ਉੱਪਰ ਵੀ ਇਦਾਂ ਹੀ ਪੰਜ ਛੇ ਡ੍ਰੌਪਸ ਪਾਣੇ ਆ। ਉਹਨੂੰ ਆਪਣੇ ਹੀ ਹੱਥ ਨਾਲ ਇਨਸਾਨ ਮਸਾਜ ਕਰ ਸਕਦਾ। ਤੁਸੀਂ ਸੋਚੋ ਕਿੰਨੀ ਜ਼ਬਰਦਸਤ ਇਸ ਪ੍ਰੋਡਕਟ ਦੀ ਜਿਹੜੀ ਈਜ਼ੀਨੈਸ, ਕੰਫਰਟੇਬਿਲਟੀ ਜਿਹੜੀ ਮਿਲ ਰਹੀ ਹੈ ਇਨਸਾਨ ਨੂੰ। ਜਾਂ ਕਿਸੇ ਤੋਂ ਮਸਾਜ ਕਰਾ ਲਓ ਜਾਂ ਖੁਦ ਮਸਾਜ ਕਰਾ ਲਓ। ਇੱਕ ਯੂਨੀਕ ਇਹਦੇ ਚ ਵੰਡਰਫੁਲ ਜਿਹੜਾ ਫੈਕਟ ਸਾਹਮਣੇ ਜਿਹੜਾ ਆ ਰਿਹਾ ਹੈ, ਜਿੰਨੇ ਟੈਸਟੀਮਨੀਜ਼ ਲੋਕਾਂ ਦੇ ਆ ਰਹੇ ਆ, ਕਿ ਮੰਨ ਲਓ ਕਿਸੇ ਇਨਸਾਨ ਦੀ ਸਾਢੇ ਤਿੰਨ ਸੌ ਸ਼ੂਗਰ ਹੋ ਗਈ, ਤੁਸੀਂ ਇਹ ਅਪਲਾਈ ਕਰਾਤਾ ਅਸੀਸ ਆਯੁਰਵੇਦਾ ਦਾ ਗਲੂਕੋ ਕੇਅਰ ਪ੍ਰੋਡਕਟ ਅਪਲਾਈ ਕਰਾਤਾ ਲਿਕੁਇਡ ਫਾਰਮ ਵਾਲਾ, ਤੁਸੀਂ ਦੇਖੋਗੇ ਵਿਦਨ ਤੀਹ ਮਿੰਟਸ, ਅੱਧੇ ਘੰਟੇ ਚ ਉਹਦੀ ਸ਼ੂਗਰ ਤਿੰਨ ਸੌ ਤੇ ਆ ਗਈ।